ਪਾਣੀ ਦੇ ਜੇਵਾ ਜੀ ਉਹ ਬਹਾਂ ਤੇ ਉਹ ਅਜੇ ਤੱਕ ਠੀਕ ਹੈ ਜੀ ਚੰਗੀ ਹੈ ਜੀ ਪਰ ਇਹ ਹੈ ਜੀ ਇੱਕੋ ਚੜਾਈ ਜਾਂਦੀ ਹੈ ਜੀ ਸੋ ਉੱਪਰ ਮਾਰੂ ਬੈਠੇ ਆ ਜੇ ਪਤਾ ਹੀ ਨਹੀਂ ਪਾਣੀ ਹੈ ਜੀ ਜਰਾ ਸਾਫ ਕਰ ਦਿਓ ਜੀ ਲੱਗ ਨੂੰ ਆ ਜਾਨਾ ਤੇ ਕਰੀ ਜਾਂਦਾ ਹੁਣ ਬੰਨੇ ਪੁੱਦੇ ਬੋਲੇ ਨਾਲੇ ਸਾਡੇ ਆਪ ਦਾ ਨਹੀਂ ਆਪ ਦਾ ਨਹੀਂ ਦੇ ਦੇ ਦਾ ਅਸੀਂ ਡਾਇਰੈਕਟਰ ਕੋਲ ਤੇ ਲੱਗੇ ਆਪਾਂ ਦੇਖਦੇ ਚੱਲਦੇ ਹਾਂ ਨੀ ਗੱਲ ਕਰਕੇ ਭਾਈ ਜਿਹੜੀ ਚੱਲੀਆਂ ਗਈਆਂ ਹੋਏ ਪੰਜਾਹ ਬਜਟ ਕਿੱਥੇ ਪੰਨ ਕਿੱਥੇ ਪਹੁੰਚੀ ਸਾਰਾ ਬੰਦੀ ਹੈ ਜੀ ਆਪਾਂ 6 ਕਿਲੋ ਤੋਂ 11 ਕਿਲੋ ਚਾਹੀਦਾ ਜੀ ਭਈ ਇਸ ਤਰ੍ਹਾਂ ਦੀ ਗੱਲ ਇਹ ਬਾਦਰੀ ਸਰਦੂਲਗੜ ਸਾਧੂ ਵਾਲਾ ਫੂਸ ਲੱਢ ਤੇ ਪਿੱਛੇ ਪਹਿਲੇ ਚੀਜ਼ ਪਿਛਲੇ ਨਹੀਂ ਪਤਾ ਪਿਆ ਪਿਛਲੀ 6 ਕਿਲੋ ਤੋਂ ਬੰਦੀਆਂ ਹੋਰ ਰਾਹ ਖੜੀ ਗੱਲ 6 ਇਤਨੀ ਅੱਧੀ ਹੋਇਆ ਸੀ ਸਾਰਾ ਏਰੀਆ ਸਾਰਾ ਏਰੀਆ ਬਸ ਜਿਵੇਂ ਬਸ ਜਿਵੇਂ ਬਸ ਸਾਹ ਵਾਲੀ ਸਟੇਜ ਜੀ ਜੇ ਤੁਹਾਨੂੰ ਜਦੋਂ ਵੀ ਤੁਸੇ ਕਹੋ ਜਿੰਨਾ ਡੀਜ਼ਲ ਲਾਸੇ ਸਟਾਰਟ ਹੀ ਗੱਲ ਹੈ ਜੀ ਪਾੜੀ ਹੈ ਜੀ ਪਤਾ ਜੀ ਅਸੀਂ ਕੀ ਗੱਲ ਹੈ ਬਾਅਦ ਜਦੋਂ ਇਹ ਬੰਨ ਬਾਅਦ ਚ ਆਪਾਂ ਹੀ ਟੋਡੀ ਸਾਧੂ ਵਾਲੀ ਸੜਕ ਬੰਨਣੀ ਜੀ ਉਹ ਤਾਂ ਕਿੰਨਾ ਖਰਚ ਆਵੇ ਬਾਅਦ ਜੀ ਵੱਡਾ ਰੋਡ ਬੰਨਣਾ ਬਾਅਦ ਚ ਉਹ ਰੋਡ ਚੱਕਿਆ ਜੀ ਬਹੁਤ ਨੁਕਸਾਨ ਹੋ ਜਾਂਦਾ ਸਾਰਾ ਖਰਚ ਬਹੁਤ ਹੋ ਗਿਆ ਸਾਰਾ ਕਹਿੰਦੇ ਜੀ ਡੀਜ਼ਲ ਦੀ ਤੁਸੀਂ ਕਿੰਨਾ ਇੱਕ ਦਿਨ ਚ ਕਿੰਨਾ ਤੁਸੀਂ ਲੈਂਦੇ ਹੋ ਇੱਕ ਦਿਨ ਚ 600 700 ਦੀ ਤਰ੍ਹਾਂ ਡੀਜ਼ਲ ਜੀ ਇੱਕ ਦਿਨ ਚ ਹਾਂ 50 ਟਰੈਕਟਰ ਚ ਆਉਂਦੇ ਹੋ ਮਿੱਟੀ ਟਿੱਪੀ ਤੋਂ ਆਉਂਦੀ ਐਕਚੁਅਲੀ ਇੱਥੋਂ ਡੂੰਗਰੀਆਂ ਨੇ ਆ ਪਿੱਛੇ ਹਾਂਜੀ ਤੁਸੀਂ ਅੱਗਾ ਹੋਂ ਸਾਰੇ ਪਿੰਡਾਂ 'ਚ ਦੇਖੀ ਕਿਤੇ ਕਿਤੇ ਕਿੰਨਾ ਦੇਣਾ ਨਾ ਕਿਤੇ ਵੀ ਆ ਬਾਈ ਕੁਲਟ ਖੜ ਕੇ ਇੱਥੋਂ ਸ਼ਹਿਰ ਦੀ ਵੀ ਤੇ ਪਾਣ ਇੱਥੋਂ ਸਾਰੇ ਦੀ ਸਾਰੇ ਪਿੰਡਾਂ ਦੀ ਇੱਥੇ ਬੱਚ ਤਾਂ ਹੋਣੀ ਆ ਜੀ ਕਿਹਨਾਂ ਜਗ੍ਹਾ ਕੋ ਦਵਾਂਗੇ ਆਪਾਂ ਇੱਥੇ ਉਹ ਪ੍ਰੋਗਰਾਮ ਪਰ ਉਹ ਵੀ ਦੇ ਕਰ ਲੈਣ ਨੂੰ ਲੋਕ ਪਾਉਂਦੇ ਆਹ ਸਾਥ ਕਰਦੇ ਬਾਅਦ ਪਾਸ ਕਰਦੇ ਕਿਉਂ ਨਹੀਂ ਕਿੱਕੀ ਵਾਰ ਮਤ ਕਰਾਉਂਦੇ ਜਿਹੜੀ ਗਲੀ ਉਹ ਹੱਦ ਤੋਂ ਆਉਂਦੀ ਆ ਮੈਂ ਉਹ ਮੈਂ ਕਰਕੇ ਦੇ ਦੂੰ ਮਨੋ ਕੀ ਚਾਹੀਦਾ ਹੁਣ ਤੁਸੀਂ ਕਿੰਨੇ ਜਨਾਂ ਦਾ ਕਰੀ ਜਾ ਰਹੇ ਹੋ ਅਸੀਂ ਤੁਹਾਨੂੰ ਲੱਗੀ ਰਾਵਾਂਗੇ ਜਿਹੜੇ ਚੱਲੀ ਸੀ ਜਿਹੜਾ ਸ਼ੁਰੂ ਕੀਤਾ ਹੈਗਾ ਕਰੀ ਜਾਂਦੇ ਨਹੀਂ ਜਦੋਂ ਹੱਦ ਲਿਆ ਹੋਇਆ ਹਾਂਜੀ ਨਾ ਉਹ ਲੱਗੇ ਹੋਏ ਟਰੈਕਟਰ ਉੱਤ ਪਰਲੀ ਸੜਕ ਤੇ ਸਾਡੇ ਟਰੈਕਟਰ ਦਾ ਚੱਲਦੇ ਨਹੀਂ ਉੱਪਰ ਜੀ ਇੱਕ ਜਿਹਾ ਪੁਆਇੰਟ ਤੋਂ ਕਰਕੇ ਪੁਆਇੰਟ ਨੇ ਉੱਥੇ ਰੱਖ ਕੇ ਫਿਰ ਟਰੈਕਟਰ ਨੂੰ ਕੜਾਏ ਨਾਲ ਲੈ ਕੇ ਆਇਆ ਅਜੇ ਬਸ ਹੋਣਾ ਕੀਤਾ ਜੇ ਠੀਕ ਹੈ ਤੇ ਸ਼ੁਰੂ ਹੋ ਰਿਹਾ ਜੀ ਤੇ ਸਾਰੇ ਪਿੰਡਾਂ ਦੇ ਇੱਕਠਾ ਤੇ ਕਰਦੇ ਮੇਰੇ ਕੋਲ ਕੋਈ ਸਰਕਾਰੀ ਖਜ਼ਾਨਾ ਐ ਐਮਪੀ ਲੜ ਤੋ ਤਾਂ ਦੇ ਨਹੀਂ ਸਕਦੇ ਇਹ ਤਾਂ ਪੱਲਿਓ ਜੇਬ ਤੋਂ ਦੇਣਾ ਹੁੰਦਾ ਹੈਗਾ ਸੋ ਘੱਟੇ ਸਾਰੇ ਪਿੰਡਾਂ ਨੂੰ ਜਿੱਥੇ ਮਖਸਰ ਦੂਲਗੜ ਤੇ ਨਾਲ ਮਾਨਸਾ ਬੁਰ ਲਾਡਾ ਸਾਰੇ ਪਿੰਡਾਂ ਚ ਦੇਣਾ ਹੈ ਯਾਦ ਰੋ ਟਰੈਕਟਰ ਭੇਜੇ ਸੌ ਟਰੈਕਟਰ ਇਹ ਰਾਤੋ ਰਾਤ ਪਾਇਆ ਫੇਰ ਅਸੀਂ ਕੰਟਰੋਲ ਹੋ ਜਾਣਾ ਸਾਡੇ ਕੋਲ ਚੌਥੀ ਵਾਰੀ ਤੁਸੀਂ ਆ ਗਏ ਤੇ ਇੱਥੇ ਸਾਡੇ ਕੋਲ ਅਵੇਲੇਬਲ ਆਇਆ ਹੈ ਕਹਿੰਦਾ ਉਹਨੂੰ ਬੁਲਾਓ ਉਹਨੂੰ ਨਹੀਂ ਸਾਸੀ ਬੁਲਾਉਣੀ ਜੀ ਤਾਂ ਸੁਣੋ ਨਹੀਂ ਤੁਸੀਂ ਅਸੀਂ ਤਾਂ ਪ੍ਰਧਾਨ ਨੂੰ ਵੀ ਬੁਲਾਵਾਂਗੇ ਜਦੋਂ ਬਾਅਦ ਜੇ ਹਸਬੰਦਾਂ ਪਿੰਡਾਂ ਚ ਫਿਰੇ ਨਾ ਤੁਹਾਨੂੰ ਜਾਣਾ ਉਹਦੇ ਕੋਲ ਹੈ ਜੀ ਤੁਹਾਡੇ ਨਾਲ ਬੜਾ ਭਾਈ ਬੜਾ ਸਾਈਕ ਹੈ ਆਇਆ ਕਰੋ ਤੁਸੀਂ 2 ਟਰੋਂ ਨਾਲ ਸ਼ੁਰੂ ਕਰੋ ਜਿਵੇਂ ਜਿਵੇਂ ਮੁੱਕੀ ਜਾਊਗਾ ਤੁਸੀਂ ਮੇਰੇ ਦਫ਼ਤਰ ਫੋਨ ਕਰਕੇ ਮੈਨੂੰ ਦੱਸ ਦਿਆ ਕਰੋ ਸਤਿ ਕਿੱਤੇ ਕਿਹੜੇ ਪੰਪ ਤੋਂ ਲੈ ਕੇ ਆਣਗੇ ਪਾਣੀ ਵਾਲੇ ਪੰਪ ਤੇ ਲੈਓ 19 ਮਗਾ ਹੀਂਗੜੇ ਆ ਇੱਕ ਹੀਂਗੜੇ ਤਿੰਨ ਇੱਕ ਅੰਨ ਘੋਲ ਤੋਂ ਡੇ ਇੱਕ ਦੋ 35 7 ਹੈ ਜੀ ਥੋੜਾ ਜਿਹਾ ਅੱਜ ਲਗਾਤਾਰ ਤੀਜੇ ਦਿਨ ਸੁਖਬੀਰ ਜੀ ਤਾਂ ਪਿਛਲੇ ਦੋ ਹਫ਼ਤਿਆਂ ਤੇ ਨਵਤਿਆਂ ਤੋਂ ਲੱਗੇ ਹੋਏ ਨੇ ਹੁਸ਼ਿਆਰਪੁਰ ਤੋਂ ਲੈ ਕੇ ਗੁਰਦਾਸਪੁਰ ਤੋਂ ਲੈ ਕੇ ਫਾਜ਼ਲਕਾ ਅਬੋਰ ਸੁਲਤਾਨਪੁਰ ਲੋਧੀ ਹਰੇਕ ਹਲਕੇ ਚ ਪਿਛਲੇ 10 ਹਫ਼ਤਿਆਂ ਤੋਂ ਫਿਰ ਰਹੇ ਨੇ ਤੇ ਤੇੰਨਾ ਨਾ ਤਾਂ ਚਾਹਤ ਮੈਨੂੰ ਪਤਾ ਲੱਗਿਆ ਕਿ ਆਪਣੇ ਹਲਕੇ ਛੇ ਵੀ ਮੜਾ ਮੜਾ ਪਾਣੀ ਪਿੰਡਾਂ ਵਿੱਚ ਹੁਣ ਮੜਨ ਲੱਗ ਗਿਆ ਹੈਗਾ ਤੇ ਪਹਿਲੇ ਹੀ ਜਾ ਕੇ ਉੱਥੇ ਜੋ ਕਰਨ ਦੀ ਲੋੜ ਹੈ ਨਾ ਕਿ ਪਹਿਲੇ ਨੁਕਸਾਨ ਹੋਏ ਤੇ ਬਾਅਦ ਨੂੰ ਅਸੀਂ ਰੋਂਦੇ ਫਿਰਿਏ ਤੇ ਪਰਸੋਂ ਮਾਨਸਾ ਹਲਕਾ ਕੱਲ ਬੁਡਲਾਡੇ ਹਲਕੇ ਛੇ ਤੇ ਅੱਜ ਸਰਦੂਰਗੜ ਹੜਕੇ ਛੇ ਮੈਂ ਆਈਆਂ ਤੇ ਅਫਸੋਸ ਦੇ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਹਰ ਸਾਲ ਜਦੋਂ ਵੀ ਮੀਂਹ ਵੱਧ ਪੈਂਦਾ ਹੈ ਪਿੰਡਾਂ 'ਚ ਨੁਕਸਾਨ ਹੁੰਦਾ ਹੈ ਲੇਕਿਨ ਉਸ ਨੁਕਸਾਨ ਦਾ ਨਾ ਤਾਂ ਸਰਕਾਰ ਪਰਭਾਈ ਕਰਦੀ ਹੈ ਨਾ ਕੋਈ ਮੁਆਵਜ਼ਾ ਦਿੰਦੀ ਹੈ ਤੇ ਨਾ ਸਬਕ ਸਿੱਖ ਕੇ ਜਿੱਥੋਂ-ਜਿੱਥੋਂ ਬੰਨ ਟੁੱਟਦੇ ਨੇ ਜਿੱਥੇ ਡਰੇਨਾ ਸਾਫ ਕਰਨ ਦੀ ਲੋੜ ਹੈ ਨਾ ਉਹਦੇ ਬਾਰੇ ਕੁਝ ਖਿਆਲ ਰੱਖਦੇ ਨੇ ਬਲਕਿ ਇਸ ਵਾਰੀ ਤੇ ਇਸ ਗੈਰ ਤਜਰਬੇਦਾਰ ਸਰਕਾਰ ਤੇ ਇਸ ਭਗਵੰਤ ਮਾਨੇ ਪਹਿਲੀ ਗੱਲ ਤਾਂ ਮੈਂ ਪੁੱਛਦੀ ਆ ਮੁੱਖ ਮੰਤਰੀ ਹੈ ਕਿੱਥੇ ਕਿਸੇ ਨੇ ਟੈਲੀਵਿਜ਼ਨ 'ਚ ਇਹ ਦੇਖਿਆ ਕਿ ਤਮਿਲਨਾਡੂ ਦੇ ਇਡਲੀ ਦੋਸੇ ਖਾਣ ਤੋਂ ਬਾਅਦ ਇੱਕ ਦਿਨ ਇੱਥੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਨ ਤੋਂ ਬਾਅਦ ਕਿੱਥੇ ਨਜ਼ਰ ਆਇਆ ਇਹਦੇ ਐਮ.ਐਲ.ਏ 92 93 ਉਹ ਕਿੱਥੇ ਨੇ ਕੁਝ ਪਤਾ ਤਾਂ ਲੱਗਿਆ ਅੱਜ ਮੈਂ ਸਰਦੂਲਗਲ ਹੜਕੇ ਤੋਂ ਇਹਨਾਂ ਸਾਰਿਆਂ ਨੂੰ ਮੈਂ ਪੁੱਛ ਕੇ ਹਟਿਆ ਵੀ ਤੁਹਾਡੇ ਐਮਐਲਏ ਸਾਹਿਬ ਤੁਹਾਨੂੰ ਕੀ ਦੇ ਕੇ ਗਏ ਨੇ ਕਿਉਂਕਿ ਸੂਬੇ ਦਾ ਖਜ਼ਾਨਾ ਇਹਨਾਂ ਦੇ ਕੋਲ ਹੈਗਾ ਫਰਜ਼ ਇਹਨਾਂ ਦਾ ਬੰਨਦਾ ਹੈਗਾ ਕਿ ਲੋਕਾਂ ਦੀ ਮਦਦ ਕਰ ਲੋ ਲੋਕੀ ਆਪਣੇ ਵੱਲੋਂ ਹੀ ਟਰੈਕਟਰ ਟਰੋਲੀ ਮਿੱਟੀ ਗੱਟੇ ਕਰ-ਕਰ ਕੇ ਸਭ ਆਪ ਦਾ ਬੰਦ ਖੁਦ ਹੀ ਪੱਕਾ ਕਰੀ ਜਾ ਰਹੇ ਨੇ ਕਿਉਂਕਿ ਕੋਈ ਪੁੱਛ ਹੀ ਨਹੀਂ ਰਿਹਾ ਇਹਨਾਂ ਨੂੰ ਸੋ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਪਹਿਲੇ ਤੁਹਾਡੀ ਲਾਪਰਵਾਹੀ ਕਰਕੇ ਜਦ ਬਾਦਲ ਸਾਹਿਬ ਹੁੰਦੇ ਸੀ ਮਾਰਚ ਦੇ ਮਹੀਨੇ 'ਚ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਵੀ ਕਿੱਥੇ ਕੀ ਕਰਨ ਦੀ ਲੋੜ ਹੈ ਕਿੱਥੇ ਬੰਨ ਮਜ਼ਬੂਤ ਕਰਨਾ ਹੈ ਕਿਹੜੀ ਡਰੇਨ ਕਿੱਥੇ ਸਾਫ਼ ਕਰਾਣੀ ਹੈ ਕਿੱਥੇ ਕਿੰਨਾ ਖਰਚਾ ਹੋਗਾ ਪੂਰੀ ਪਲੈਨਿੰਗ ਦੇ ਨਾਲ ਤੇ ਨਾਲ ਦੀ ਨਾਲ ਡੈਮਾ ਦੇ ਉੱਤੇ ਵੀ ਨਜ਼ਰ ਰੱਖਦੇ ਸੀ ਦੇਖੋ ਅੱਜ ਡੈਮਾ ਦੇ ਉੱਤੇ ਪ੍ਰੋਪਰ ਜਿਸ ਤਰੀਕੇ ਦੇ ਨਾਲ ਕੰਮ ਹੋਣਾ ਚਾਹੀਦਾ ਹੈ ਕਿ ਤੁਸੀਂ ਘੱਟ ਤੋਂ ਘੱਟ 25% ਦੀ ਉਹਨੂੰ ਖਾਲੀ ਰੱਖੋ ਤਾਂ ਕਿ ਜਦ ਮੌਸਮ ਬਦਲਦਾ ਹੈ ਇੱਕਦਮ ਪਾਣੀ ਆਂਦਾ ਉਹ ਸਟੋਰ ਹੋ ਜਾਏ ਉਹਦੇ ਵੱਲ ਵੀ ਧਿਆਨ ਨਹੀਂ ਦਿੱਤਾ ਜਿਹਦੇ ਕਰਕੇ ਪਾਣੀ ਵਧ ਗਿਆ ਤਾਂ ਫਿਰ ਉਸ ਪਾਣੀ ਨੂੰ ਜਦ ਖੋਲਣਾ ਪਿਆ ਤਾਂ ਸਾਰੇ ਬੰਨ ਟੁੱਟੀ ਜਾ ਰਹੇ ਨੇ ਡੈਮਾਂ ਦੀ ਨਿਗਰਾਨੀ ਪੂਰੀ ਤਰ੍ਹਾਂ ਨਹੀਂ ਹੋਈ ਸਾਫ ਸਫਾਈ ਵੀ ਨਹੀਂ ਹੋਈ ਬੰਨ ਵੀ ਨਹੀਂ ਪੱਕੇ ਕੀਤੇ ਗਏ ਤੇ ਪੂਰੇ ਪੰਜਾਬ 'ਚ ਲੋਕਾਂ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ ਤੇ ਹੁਣ ਆਪ ਦਾ ਘਰ ਜਿਹੜਾ ਹਰ ਸਾਲ ਹੀ ਮਾਰ ਮਾਰਦਾ ਹੈ ਜਿੰਨੇ ਪਿੰਡਾਂ 'ਚ ਮੈਂ ਅੱਜ ਕੋ ਕੇ ਆਇਆ ਸਾਰੇ ਪਿੰਡ ਵਾਲੇ ਆਪ ਲੱਗੇ ਹੋਏ ਨੇ ਮੈਨੂੰ ਪ੍ਰਸ਼ਾਸਨ ਦਾ ਇੱਕ ਬੰਦਾ ਇੱਥੇ ਮੈਨੂੰ ਦਿਖਾ ਦਿਓ ਜੇ ਇੱਕ ਵੀ ਬੰਦਾ ਇੱਥੇ ਪ੍ਰਸ਼ਾਸਨ ਦਾ ਖੜਿਆ ਹੈ ਤੇ ਸਰਕਾਰ ਨਾਮ ਦੀ ਚੀਜ਼ ਨਹੀਂ ਪ੍ਰਸ਼ਾਸਨ ਵਰਗੀ ਨਾ ਸਰਕਾਰ ਪੁੱਛੀ ਨਾ ਪ੍ਰਸ਼ਾਸਨ ਕਿਸੇ ਨੂੰ ਪੁੱਛਦਾ ਸੋ ਬਹੁਤ ਦੁੱਖ ਹੁੰਦਾ ਹੈ ਤੇ ਮੈਂ ਲੋਕਾਂ ਨੂੰ ਆਈ ਕਹਿਣਾ ਚਾਹੁੰਦੀ ਆ ਕਿ ਸਾਡੇ ਕੋਲ ਨਾ ਕੋਈ ਸਰਕਾਰ ਹੈ ਨਾ ਕੋਈ ਸਰਕਾਰੀ ਖਜ਼ਾਨਾ ਮੈਂ MP ਹੈਗੀ ਲੇਕਿਨ MP ਇਹ ਨਾ ਕਮਾ ਵਾਸਤੇ MP ਫੰਡ ਤੋਂ ਨਹੀਂ ਦੇ ਸਕਦੇ ਅਸੀਂ ਆਪ ਦੇ ਜੇਬ ਤੋਂ ਜਿੰਨੀ ਲੋਕਾਂ ਦੀ ਮਦਦ ਕਰ ਸਕਦੇ ਜਿੰਨੇ ਜੋਗੇ ਹੈਗੇ ਜਿੱਥੇ ਲੋਕੀ ਕਰ ਰਹੇ ਨੇ ਉਥੇ ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਜਿੰਨਾ ਕਰ ਸਕਦੇ ਜਿਹਨੂੰ ਤੇਲ ਦੀ ਲੋੜ ਹੈ ਜਿਹਨੂੰ ਮਿੱਟੀ ਦੀ ਜਿਹਨੂੰ ਟਰੈਕਟਰ ਟਰਾਲੀ ਦੀ ਜਿਹਨੂੰ ਜੀਸੀਪੀ ਦੀ ਪੰਪ ਸੈਟ ਦੀ ਜੋ ਮੰਗ ਰਹੇ ਨੇ ਜਿੰਨਾ ਕਰ ਸਕਦੇ ਆਪਾਂ ਕਰੀ ਜਾ ਰਹੇ ਤਾਂ ਕਰ ਵੀ ਰਹੇ ਆ ਅੱਜ ਮੈਨੂੰ ਖੁਸ਼ੀ ਹੈ ਕਿ ਸੁਪੀਰ ਜੀ ਨੇ ਜਲੰਧਰ ਤੇ ਮੈਂ ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ ਪਿੰਡ ਵਾਲੇ ਫੋਨ ਕਰਕੇ ਕਹਿ ਦੇਣ ਵੀ ਸਾਨੂੰ ਆ ਪਹੇਜ ਦਿਓ ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ ਲੇਕਿਨ 24 ਘੰਟੇ ਕੀ ਇਹਨੇ ਕਰਨਾ ਹੀ ਨਹੀਂ ਕਿਉਂਕਿ ਕਿੱਥੇ ਕਿਸੇ ਨੂੰ ਪਤਾ ਹੀ ਨਹੀਂ ਉਹ ਸੁਬੀਰ ਜੀ ਨੇ ਜਲੰਧਰ 'ਚ ਇੱਕ ਸੈਂਟਰਲ ਪੁਆਇੰਟ ਬਣਾ ਕੇ ਉੱਥੇ ਉਹਨਾਂ ਨੇ ਦਫ਼ਤਰ ਖੋਲ੍ਹਿਆ ਜਿਹਨੂੰ ਜਿਹਨੂੰ ਹੜਪੀਟ ਦਾ ਨੋ ਜਿੱਥੇ ਜਿਸ ਚੀਜ਼ ਦੀ ਲੋੜ ਹੈ ਅਕਾਲੀ ਦਲ ਆਪਣੇ ਵੱਲੋਂ ਸਾਡਾ ਯੂਥ ਅਕਾਲੀ ਦਲ ਹੋਏ ਸਾਡਾ ਵੱਡਾ ਅਕਾਲੀ ਦਲ ਹੋਏ ਸਾਡੇ ਵਰਕਰ ਹਰ ਜਣਾ ਜ਼ਮੀਨ 'ਚ ਉਤਰਿਆ ਇਥੇ ਆ ਸਰਪੰਚ ਸਾਹਿਬ ਹੀ ਕਹਿੰਦੇ ਅਸੀਂ ਤਾਂ ਹੋਰ ਕਿਸੇ ਤੋਂ ਅਸੀਂ ਆਸ ਰੱਖਦੇ ਨਹੀਂ ਤੁਸੀਂ ਸਾਨੂੰ ਦਿਓ ਅਸੀਂ ਤੁਹਾਡੇ ਤੋਂ ਹੀ ਆਸ ਰੱਖਦੇ ਆ ਤਾਂ ਜਿੰਨੇ ਆਪਾਂ ਦੇ ਸਕਦੇ ਅੱਜ ਇਹਨਾਂ ਦੇ ਪਿੰਡ ਨੂੰ ਮੈਂ 4 ਡਰਮ ਤੇਲ ਦੇ ਦੇ ਕੇ ਜਾ ਰਹੀਆਂ ਤੇ ਇਹਨਾਂ ਨੂੰ ਆ ਕੇ ਅਜਤ ਮੁੱਕ ਜਾਣਗੇ ਫਿਰ ਦੁਬਾਰਾ ਫੋਨ ਕਰਦੇ ਆ ਕਿਉਂਕਿ ਹਰੇਕ ਨੂੰ ਚਾਹੀਦਾ ਹੁੰਦਾ ਤੇ ਜਿੰਨੇ ਜੋਗੇ ਹੈਗੇ ਆਪਾਂ ਕਰੀ ਜਾ ਰਹੇ ਆ ਪਰਮਾਤਮਾ ਕਿਰਪਾ ਕਰਨ ਬਲ ਵਕਸ਼ਣ ਤਾਂ ਜਿੰਨਾ ਕਰ ਸਕਦੇ ਆਪਾਂ ਕਰੀ ਭਾਈ ਇੱਕ ਵਾਰ ਇਹ ਤਾਂ ਪਠਾਨਵਾਦਰੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਚ ਉਹ ਕਹਿ ਰਿਹਾ ਵੀ ਮੈਨੂੰ ਪਾਰਟੀ ਚੋਂ ਵੀ ਕੱਢ ਸਕਦੇ ਆ ਵੀ ਅਫਸਰ ਲੋਬੀ ਇੰਨੀ ਇੰਨੀ ਸ਼ਾਤਰ ਹੋਈ ਹੈ ਉਹ ਦੂਸਰੇ ਪਾਸੇ ਵਰੀਂਦਰ ਗੋਇਲ ਅਤੇ ਹੋਰ ਮੰਤਰੀਆਂ ਦੀ ਕਿਸ਼ਤੀ ਛੂਟੇ ਲੈਂਦੇ ਹੋਏ ਉਹ ਗੋਆ ਦੇ ਜਾਂ ਗੱਲਾਂ ਕਰ ਰਹੇ ਨੇ ਵੀ ਗੋਆ ਦੇ 크ਰੂਜ਼ ਤੇ ਐ ਘੁੰਮਦੇ ਸੀ ਅਸੀਂ ਐ ਘੁੰਮਦੇ ਸੀ ਅੱਜ ਲੋਕ ਮਾਰ ਰਹੇ ਆ ਇਹਨਾਂ ਦਾ ਇਹ ਤਾਂ ਇਹਨਾਂ ਦੇ ਬੰਦੇ ਤਾਂ ਇਹਨਾਂ ਨੂੰ ਛੂਟੇ ਕਿਸ਼ਤੀਆਂ ਤੇ ਲੈ ਕੇ ਛੂਟੇ ਮਾਟੇ ਕਰਕੇ ਫੋਟੋ ਖਿਚਾ ਰਹੇ ਨੇ ਆਪਣੀ ਮੈਨੂੰ ਤਾਂ ਅੱਜ ਕੈਨੇਡਾ ਤੋਂ ਆਇਆ ਕਿ ਸਪੀਕਰ ਸਾਹਿਬ ਤਾਂ ਕੈਨੇਡਾ ਬੈਠੇ ਨੇ ਜੇ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਜੀ ਟਾਮਿਲਨਾਡੂ ਬੈਠ ਸਕਦੇ ਤਾਂ ਫਿਰ ਇਹਦਾ ਮੰਤਰੀ ਇੱਥੇ ਬੈਠ ਕੇ ਕੀ ਕਰਨਾ ਹੈ ਅੱਜ ਲੋੜ ਹੈ ਕਿ ਜਿੱਥੇ-ਜਿੱਥੇ ਪਾਣੀ ਆ ਰਿਹਾ ਜਿੱਥੇ ਪਾਣੀ ਪੜ ਗਿਆ ਉਥੇ ਕਈ ਪਿੰਡਾਂ 'ਚ ਮੈਂ ਕੱਲ 2 ਦਿਨਾਂ ਦੀ ਗਰੀਬਾਂ ਦੇ ਘਰਾਂ 'ਚੋਂ ਪਾਣੀ ਆ ਗਿਆ ਉਹਨਾਂ ਦੇ ਮਕਾਨਾਂ 'ਚੇ ਦਰਾਰਾਂ ਆ ਗਿਆ ਨੇ ਘਰ ਡਿੱਗ ਪਏ ਨੇ ਉਹ ਗਰੀਬ ਕਿੱਥੇ ਜਾਏ ਜਿਵੇਂ ਮੈਂ ਇਹਨਾਂ ਨੂੰ ਪੁੱਛਦੀ ਹਾਂ ਕਿ ਉਹ ਜਿਹੜਾ ਇਲਾਕਿਆਂ 'ਚ ਜੇ ਸਾਰੇ ਪਾਣੀ ਦੇ ਨਾਲ ਹੜ ਆ ਗਿਆ ਹੈ ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵਿਚਾਰਿਆਂ ਤੋਂ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਨੇ ਹਫ਼ਤੇ-ਹਫ਼ਤੇ ਘਰ ਤੋਂ ਪਾਣੀ ਦੇ ਚਾਰੋਂ ਪਾਸੇ ਉਹ ਖਾਂ ਜੋਗੇ ਵੀ ਨਹੀਂ ਹੈਗੇ ਉਹਨਾਂ ਦੇ ਬਾਰੇ ਆਪਾਂ ਸੋਚੋ ਕਿ ਹਰੇ ਕਿਹੜੇ ਹਾਲਾਤ ਚ ਤੇ ਇਸ ਸਰਕਾਰ ਨੇ ਅੱਜ ਤਾਈਂ ਕੋਈ ਮੁਆਵਜ਼ਾ ਐਲਾਨ ਹੀ ਨਹੀਂ ਕੀਤਾ ਕਿ ਕਿਸੇ ਗਰੀਬ ਨੂੰ ਕਿਸੇ ਕਿਸਾਨ ਨੂੰ ਕੋਈ ਸਹਾਰਾ ਤਾਂ ਹੋਏ ਕਿ ਕੋਈ ਗੱਲ ਹੀ ਮੇਰੇ ਬਾਹ ਫੜੂਗਾ ਬਗ ਬਗਰੋ ਤੇ ਅੱਜ ਉਹਨਾਂ ਨੂੰ ਤੁਸੀਂ ਸੋਚੋ ਕੀ ਹਾਲਾਤ ਨੇ ਜਿਨ੍ਹਾਂ ਦਾ ਘਰ ਵੀ ਬਹਿ ਗਿਆ ਜਿਨ੍ਹਾਂ ਦੀ ਫਸਲ ਵੀ ਬਹਿ ਗਈ ਜਿਨ੍ਹਾਂ ਨੂੰ ਰਹਿਣ ਦਾ ਕੋਈ ਠਿਕਾਣਾ ਨਹੀਂ ਤੇ ਸਰਕਾਰ ਬਾਹ ਫੜਨ ਵਾਸਤੇ ਉਹਨੂੰ ਜਿਉਣ ਦਾ ਇੱਕ ਤਨਕਾ ਵੀ ਨਹੀਂ ਦੇ ਰਹੀ ਕਿ ਤੈਨੂੰ ਇਹ ਮੁਆਵਜ਼ਾ ਮਿਲ ਜਾਊਗਾ ਸਰਕਾਰ ਤੇਰੇ ਨਾਲ ਖੜੂਗੀ ਮੈਨੂੰ ਇਹਨਾਂ ਦੁੱਖ ਹੁੰਦਾ ਹੈ ਕੀ ਇਹ ਸਰਕਾਰ ਨਾਮ ਦੀ ਸਾਰੇ ਕੰਧਾਂ ਚ ਚਾਹੁੰਦਾ ਪੰਜਾਬ ਕੇਜਰੀਆ ਕਿੱਥੇ ਹੈ ਵੀ ਕੇਜਰੀਵਾਲ ਕਿੱਥੇ ਮੁੱਖ ਮੰਤਰੀ ਵੀ ਦੇਸ਼ ਦੀ ਸਰਕਾਰ ਢਿੱਡ ਵਰਦਾ ਕਿਸਾਨ ਪਰ ਦੇਸ਼ ਦੀ ਜਨਤਾ ਦਾ ਅੱਜ ਪੰਜਾਬ 'ਚ ਇੰਨੀ ਵੱਡੀ ਆਪਤਾ ਹੈ ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀਆਂ ਦਾ ਇੱਕ ਮੰਤਰੀ ਨੇ ਆ ਕੇ ਇੱਥੇ ਕੋਈ ਹਵਾਈ ਗੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ ਪੰਜਾਬ ਨੂੰ ਤਾਂ ਆਪਣੇ ਹਾਲ 'ਚ ਛੱਡਦਾ ਲੇਕਿਨ ਕੋਈ ਗੱਲ ਨਹੀਂ ਵਾਇਗਰੋ ਰੱਖਾ ਹੈਗਾ ਆਪਣੇ ਬੰਦੇ ਜੋਗੇ ਨੇ ਤਕੜੇ ਨੇ ਇੱਕ ਦੂਜੇ ਦੇ ਸਹਾਇਤਾ ਚ ਸਾਰੇ ਜਣੇ ਆਈ ਜਾ ਰਹੇ ਨੇ ਹੋ ਇੱਥੇ ਦੇ ਲੋਕੀ ਉੱਥੇ ਭੇਜੀ ਜਾ ਰਹੇ ਨੇ ਰਾਸ਼ਨ ਪਾਣੀ ਜੋ ਮਦਦ ਕਰ ਰਹੇ ਸੋ ਪਰ ਦੁੱਖ ਅਫਸੋਸ ਜ਼ਰੂਰ ਹੁੰਦਾ ਹੈ ਕਿ ਜੇ ਹੋਰ ਕਿਸੇ ਸੂਬੇ ਚ ਕੋਈ ਤਕਲੀਫ ਹੁੰਦੀ ਹੈ ਭੱਜ ਕੇ ਪੰਜਾਬੀ ਸਭ ਤੋਂ ਪਹਿਲੇ ਉੱਥੇ ਪਹੁੰਚਦੇ ਨੇ ਲੇਕਿਨ ਪੰਜਾਬ ਮਹੀਨੇ ਪਰ ਤੋਂ ਡੁੱਬਿਆ ਪਿਆ ਕਿਸੇ ਦਾ ਬਿਆਨ ਤੱਕ ਨਹੀਂ ਆਇਆ ਮਦਦ ਤੋਂ ਦੂਰ ਦੀ ਗੱਲ ਬੀਬੇ ਜੀ ਮੁਰਗੀਆਂ ਦੇ ਖੰਭਾਂ ਦੀ ਗੱਲ ਕਰਦੇ ਸੀ ਹੁਣ ਤਾਂ ਲੋਕਾਂ ਦੇ ਘਰ ਵੀ ਰੁੜ ਗਏ ਮੱਝਾਂ ਗਾਵਾਂ ਰੁੜ ਗੀਆਂ ਇੱਕ ਹੈਲੀਕਾਪਟਰ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਉਹ ਵੀ 2-2 ਕਿਲੋ ਆਟਾ ਸਿੱਟ ਰਹੇ ਨੇ ਸਮਾਨ ਨੂੰ ਦੇਖੋ ਇਹਦੇ ਬਾਰੇ ਤਾਂ ਕੀ ਕਹੀਏ ਲੋਕੀ ਆਪ ਕਹੀ ਜਾ ਰਹੇ ਮੁਰਗੀ ਦਾ ਬੱਕਰੀ ਦਾ ਕਿੰਨੇ ਵੱਡੀ ਵੱਡੀ ਗੱਲਾਂ ਕੀ ਕੀ ਫਨੇ ਮਾਰਦਾ ਸੀਗਾ ਹੁਣ ਨਜ਼ਰ ਹੀ ਨਹੀਂ ਆ ਰਿਆ ਤੇ ਜਿਹੜਾ ਉਹ ਕੇਜਰੀਵਾਲ ਜਿਹੜੇ ਲੈਟਰੀਨ ਦੇ ਉਦਘਾਟਨ ਵਾਸਤੇ ਆਂਦਾ ਸੀ ਸਕੂਲ ਦੀ ਕਲਾਸਰੂਮ ਦੇ ਉਦਘਾਟਨ ਵਾਸਤੇ ਆਂਦਾ ਸੀ ਇਹ ਕਿਹੜੇ ਬਿੱਲ ਚ ਵੜ ਗਏ ਨੇ ਸਾਰੇ ਜਣੇ ਹੈਗੇ ਕਿੱਥੇ ਸਾਰਾ ਪੰਜਾਬ ਪੁੱਛਦਾ ਫਿਰਦਾ ਹੈ ਕਿ ਆ ਗੁੰਮਸ਼ਾਦਾ ਸਰਕਾਰ ਕਿੱਥੇ ਹੈ ਗੁੰਮਸ਼ਾਦਾ ਮੁੱਖ ਮੰਤਰੀ ਕਿੱਥੇ ਹੈ ਉਹਦਾ ਹਾਈ ਕਮਾਂਡ ਕੇਜਰੀਵਾਲ ਕਿੱਥੇ ਆਪਾਂ ਸਾਰੇ ਪੁੱਛ ਰਹੇ ਹਾਂ ਪਰ ਇਹ ਬਰਸਾਤੀ ਮੈਂਡਕ ਦੀ ਤਰ੍ਹਾਂ ਵੋਟਾਂ ਦੇ ਵੇਲੇ ਫਿਰ ਨਿਕਲ ਕੇ ਆ ਜਾਣਗੇ ਝੂਠ-ਮੂਠ ਮਾਰ ਕੇ ਲੇਕਿਨ ਹੁਣ ਜਨਤਾ ਸਾਰਾ ਕੁਝ ਸਮਝ ਗਈ ਹੈ ਆਪਣੀ ਖੇਤਰੀ ਪਾਰਟੀ